ਕੌਡੀ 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 ਕੌਡੀ।
ਉਹ ਤੋਂ ਬਾਹਰ ਆ ਕੇ ਹੁਣ ਇੱਥੇ ਪਹੁੰਚੇ ਆ ਗੁੱਚੀ ਦੇ। ਹੁਣ ਤਾਂ ਦਿਖਾਉਣੇ ਆ ਇਹਦੇ ਦੜੇ ਮਾਲ ਚ ਦੜਾ ਮਲ ਕੀ ਲਿਆ। ਇਹ ਦਿਖਾ, ਜੋਤੀ ਚੌਂਕ ਤੋਂ ਬਾਹਰ ਆ ਕੇ ਕੀ ਲਿਆ ਨੇ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਭਰਾ, ਸ਼ੁਕਰ ਆ ਤੇਰਾ, ਬਹੁਤ ਬਹੁਤ ਧੰਨਵਾਦ, ਤੂੰ ਜੋਤੀ ਚੌਂਕ ਤੋਂ ਬਾਹਰ ਆਇਆ ਵਾ। ਆ ਲੋ ਮਹਾਰਾਜ, ਇੱਕ ਹੋਰ ਚੀਜ਼ ਲੈ ਲਈ ਆ।
ਆ ਵੀ ਲਿਆ।
ਬਹੁਤ ਵਧੀਆ, ਵਧਾਈਆਂ, ਬਹੁਤ ਬਹੁਤ ਵਧਾਈਆਂ। ਹੁਣ ਪਤਾ ਲੱਗਿਆ ਵਾਕਿਆ ਤੂੰ ਅਮਰੀਕਾ 'ਚ ਰਹਿੰਦਾ ਆ। ਹੈਂ? ਹਾਂ, ਸਿਆਟਲ 'ਚੋਂ ਆਇਆ ਵਾ।
ਇਹਨੇ ਨੇ ਐਨਕਾਂ ਉਹਨੇ ਪਰ ਰੁਪਈਆ ਨਹੀਂ ਖਰਚਿਆ ਪੇ ਦੇ ਪੁੱਤ ਨੇ। ਉਹਨੇ ਰੁਪਈਆ ਨਹੀਂ ਪੇ ਦੇ ਪੁੱਤ ਨੇ ਖਰਚਿਆ, ਬੱਲ ਸਾਰਾ ਲੁੱਟ ਲੈ ਗਿਆ।
ਜੱਗਿਆ, ਲੈ ਲਾ ਕੋਈ ਤੂੰ ਵੀ ਚੀਜ਼।
ਅਸੀਂ ਮਰ ਗਏ ਕਹਿ ਕੇ ਇਹਨੂੰ ਚੱਪਲ ਚੱਕ ਲਾ। ਪੈਜ ਨਹੀਂ ਆ ਰਿਹਾ, ਪੈਜ ਨਹੀਂ ਕੱਢਣ ਡਿਆ। ਬੱਲ ਨਾਲ 2 ਲੱਖ ਦੀ ਗੱਲ ਵੀ ਕੀਤੀ ਸੀ ਉੱਥੇ।
ਆ ਗਏ ਮੁੰਡੇ, ਚੱਲੇ ਬੱਲ ਦੇ ਕੱਪ ਤੇ। ਉਹ ਆਈਸਕ੍ਰੀਮਾਂ ਚੱਕੀ ਉਹਨੇ। ਕਿੱਧਰ ਤੂੰ ਇਹ ਕਿੱਧਰ ਚੱਲਿਆ ਤੂੰ? ਇੰਡੀਆ ਆ 2 ਕਿੱਲੇ ਚੱਕੀ ਆਉਂਦਾ ਹੈ।
ਉਹ ਦੋ ਬੰਦੇ ਬੈਠੇ ਹੋਰ।
ਆ ਸਾ ਦੋ ਇਹਨਾਂ ਲਈ। ਜੋਤਾ ਹੁਣ ਅੱਜ ਪਹਿਲੀ ਵਾਰ ਜੋਤਾ ਨਾ ਜਾਦੇ ਦੀ ਇੰਟਰਵਿਊ ਲੈ ਰਿਹਾ। ਚਲੋ ਜੀ।
ਦੱਸੋ ਭਾਈ, ਕਿੱਦਾਂ ਕਰੋਗੇ 14 ਨੂੰ ਫੇਰ? ਬੁਲਟ ਦੀ ਅੱਗ ਕੱਢੋਗੇ? ਬੁਲਟ ਭਾਈ ਉਹਦੇ ਵਿਰੋਧ ਤੇ ਆ, ਇਹਦੀ ਉਥੇ ਉਹ ਲੰਬ ਪੈਣੀ ਨਾ।
ਅੱਛਾ।
ਕਹੇ ਰਹੇ ਰੱਬ ਦਾ ਨਾਮ।
ਮੈਂ ਕਹਿੰਦਾ ਪੂਰੀ ਲੰਬ ਪੈਣੀ ਆ, ਹੈਂ।
ਪੂਰੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।